ਦਿੱਲੀ ਦੇ ਮੁੱਖ ਮੰਤਰੀ ਤਿਹਾੜ ਜੇਲ੍ਹ ਵਿੱਚ ਭੇਜੇ ਗਏ। ਇਸ ਤੋਂ ਪਹਿਲਾਂ ਸੰਜੇ ਸਿੰਘ, ਮਨੀਸ਼ ਸਿਸੋਦੀਆ ਵੀ ਤਿਹਾੜ ਜੇਲ੍ਹ ਦੇ ਵਿੱਚ ਨੇ ਸ਼ਰਾਬ ਘੁਟਾਲੇ ਦੇ ਮਾਮਲੇ ਦੇ ਵਿੱਚ। ਤੇ ਕੱਲ੍ਹ ਜਦੋਂ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੇ ਈਡੀ ਨੂੰ ਕਿਹਾ ਸੀ ਕਿ ਜਿਹੜਾ ਵਿਜੇ ਨਾਇਰ ਨਾਂ ਦਾ ਬੰਦਾ ਹੈ, ਜਿਹੜਾ ਇਹਨਾਂ ਦਾ ਸਭ ਤੋਂ ਨੇੜਲਾ ਸਾਥੀ ਹੈ, ਉਹ ਮੁੱਖ ਮੰਤਰੀ ਕੇਜਰੀਵਾਲ ਨੂੰ ਰਿਪੋਰਟ ਨਹੀਂ ਸੀ ਕਰਦਾ, ਉਹ ਆਤਸ਼ੀ ਤੇ ਸੌਰਵ ਸੌਰਵ ਭਾਰਦਵਾਜ ਨੂੰ ਰਿਪੋਰਟ ਕਰਦਾ ਸੀ। ਤਾਂ ਉਸ ਤੋਂ ਬਾਅਦ ਆਤਸ਼ੀ ਨੇ ਕਿਸੇ ਵੀ ਗੱਲ ਦਾ ਜਵਾਬ ਨਹੀਂ ਦਿੱਤਾ ਤੇ ਕੱਲ੍ਹ ਸ਼ਾਮ ਨੂੰ ਉਹਨਾਂ ਨੇ ਇੱਕ ਟਵੀਟ ਕੀਤਾ ਜਿਹਦੇ ਵਿੱਚ ਉਹਨਾਂ ਨੇ ਆਖਿਆ ਕਿ ਮੈਂ ਕੱਲ੍ਹ ਸਵੇਰੇ ਦਸ ਵਜੇ ਇੱਕ ਪ੍ਰੈਸ ਕਾਨਫਰੰਸ ਕਰਕੇ ਇੱਕ ਵੱਡਾ ਖੁਲਾਸਾ ਕਰਾਂਗੀ। ਆਮ ਆਦਮੀ ਪਾਰਟੀ ਦੀ ਜਿਹੜੀ ਮੰਤਰੀ ਹੈ ਆਤਸ਼ੀ, ਔਰ ਉਹਨੇ ਅੱਜ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ ਔਰ ਕਥਿਤ ਤੌਰ ਤੇ ਕੇਜਰੀਵਾਲ ਨੇ ਜਦੋਂ ਈਡੀ ਦੇ ਸਾਹਮਣੇ ਪੁੱਛਗਿੱਛ ਦੇ ਲਈ ਕਿਹਾ ਸੀ ਕਿ ਵਿਜੇ ਨਾਇਰ ਉਹਨਾਂ ਨੂੰ ਨਹੀਂ ਸਗੋਂ ਬਲਕਿ ਆਤਸ਼ੀ ਤੇ ਸੌਰਵ ਭਾਰਦਵਾਜ ਨੂੰ ਰਿਪੋਰਟ ਕਰਦਾ ਸੀ, ਔਰ ਪਹਿਲੀ ਵਾਰੀ ਦਿੱਲੀ ਦੀ ਕੈਬਨਿਟ ਦੀ ਮੰਤਰੀ ਆਤਸ਼ੀ ਤੇ ਸੌਰਵ ਦਾ ਨਾਮ ਇਸ ਘੁਟਾਲੇ ਦੇ ਵਿੱਚ ਆਇਆ, ਤਾਂ ਆਤਸ਼ੀ ਨੇ ਅੱਜ ਸਵੇਰੇ ਚੁੱਪੀ ਤੋੜੀ ਹੈ। ਬੀਜੇਪੀ ਦੇ ਉੱਤੇ ਉਹਨੇ ਬੜੇ ਗੰਭੀਰ ਦੋਸ਼ ਲਾਏ ਨੇ। ਆਤਸ਼ੀ ਨੇ ਦਾਅਵਾ ਕੀਤਾ ਕਿ ਉਹਨਾਂ ਦੇ ਇੱਕ ਕਰੀਬੀ ਵਿਅਕਤੀ ਦੇ ਮਾਧਿਅਮ ਨਾਲ ਭਾਰਤੀ ਜਨਤਾ ਪਾਰਟੀ ਨੇ ਉਹਨਾਂ ਨਾਲ ਸੰਪਰਕ ਕੀਤਾ। ਆਤਸ਼ੀ ਨੂੰ ਉਸ ਨੇ ਕਿਹਾ, ਜਿਵੇਂ ਆਤਸ਼ੀ ਨੇ ਦਾਅਵਾ ਕੀਤਾ ਹੈ ਕਿ ਜੇ ਉਹ ਭਾਜਪਾ ਦੇ ਵਿੱਚ ਸ਼ਾਮਲ ਨਹੀਂ ਹੋਈ ਤਾਂ ਇੱਕ ਮਹੀਨੇ ਦੇ ਵਿੱਚ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਏਗਾ। ਤੇ ਆਮ ਆਦਮੀ ਪਾਰਟੀ ਦੇ ਨੇਤਾ ਨੇ ਇਹ ਵੀ ਦਾਅਵਾ ਕੀਤਾ ਹੈ ਕਿ ਉਹਨਾਂ ਤੋਂ ਇਲਾਵਾ ਸੌਰ ਸੌਰਵ ਭਾਰਦਵਾਜ ਜਿਹੜੇ ਮੰਤਰੀ ਨੇ, ਦੁਰਗੇਸ਼ ਪਾਠਕ ਜਿਹੜੇ ਰਜਿੰਦਰ ਨਗਰ ਤੋਂ ਵਿਧਾਇਕ ਨੇ ਤੇ ਰਾਘਵ ਚੱਡਾ ਜਿਹੜੇ ਰਾਜ ਸਭਾ ਦੇ ਮੈਂਬਰ ਨੇ, ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਜਾ ਸਕਦਾ ਹੈ। ਆਤਸ਼ੀ ਨੇ ਭਾਜਪਾ ਦੇ ਉਸ ਵਿਅਕਤੀ ਦਾ ਨਾਮ ਨਹੀਂ ਦੱਸਿਆ ਜਿਨ੍ਹਾਂ ਨੇ ਉਹਨਾਂ ਨੂੰ ਇਸ ਤਰ੍ਹਾਂ ਦੀ ਆਫਰ ਕੀਤੀ। ਆਤਸ਼ੀ ਨੇ ਆਖਿਆ ਕਿ ਮੈਂ ਦੇਸ਼ ਭਰ ਦੇ ਲੋਕਾਂ ਨੂੰ ਇਹ ਗੱਲ ਦੱਸਣਾ ਚਾਹੁੰਦੀ ਹਾਂ ਕਿ ਭਾਜਪਾ ਨੇ ਮੇਰੇ ਵਿਅਕਤੀਗਤ ਬਹੁਤ ਕਰੀਬੀ ਮਾਧਿਅਮ ਦੇ ਨਾਲ ਮੈਨੂੰ ਭਾਜਪਾ ਵਿੱਚ ਸ਼ਾਮਲ ਹੋਣ ਲਈ ਸੰਪਰਕ ਕੀਤਾ ਹੈ ਤੇ ਮੈਨੂੰ ਕਿਹਾ ਗਿਆ ਕਿ ਜੇ ਤੁਸੀਂ ਭਾਜਪਾ ਜੁਆਇਨ ਕਰ ਲਓ, ਤੁਸੀਂ ਆਪਣਾ ਕੈਰੀਅਰ ਬਚਾ ਲਓ, ਤੇ ਜੇ ਤੁਸੀਂ ਭਾਜਪਾ ਜੁਆਇਨ ਨਹੀਂ ਕੀਤੀ ਤੇ ਆਉਣ ਵਾਲੇ ਮਹੀਨੇ ਵਿੱਚ ਈਡੀ ਤੁਹਾਨੂੰ ਜਿਹੜਾ ਗ੍ਰਿਫਤਾਰ ਕਰ ਲੂਗੀ। ਉਹਨਾਂ ਨੇ ਆਖਿਆ ਕਿ ਮੇਰੇ ਬਹੁਤ ਕਰੀਬੀ ਵਿਅਕਤੀ ਦੇ ਮਾਧਿਅਮ ਨਾਲ ਇਹ ਦੱਸਿਆ ਗਿਆ ਤੇ ਉਹਨਾਂ ਨੇ ਆਖਿਆ ਕਿ ਪ੍ਰਧਾਨ ਮੰਤਰੀ ਤੇ ਭਾਜਪਾ ਨੇ ਮਨ ਮਨ ਬਣਾ ਲਿਆ ਕਿ ਆਮ ਆਦਮੀ ਪਾਰਟੀ ਤੇ ਉਹਦੇ ਸਾਰੇ ਨੇਤਾਵਾਂ ਨੂੰ ਉਹ ਕੁਚਲਣਾ ਚਾਹੁੰਦੇ ਆ। ਆਤਸ਼ੀ ਨੇ ਵੀ ਆਖਿਆ ਕਿ ਇਸ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਸਿਖਰਲੇ ਨੇਤਾਵਾਂ ਨੂੰ ਗ੍ਰਿਫਤਾਰ ਕੀਤਾ ਗਿਆ। ਉਹਨਾਂ ਨੇ ਆਖਿਆ ਕਿ ਹੁਣ ਜਦੋਂ ਭਾਜਪਾ ਲੋਕ ਸਭਾ ਚੋਣਾਂ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਚਾਰ ਹੋਰ ਨੇਤਾਵਾਂ ਨੂੰ ਗ੍ਰਿਫਤਾਰ ਕਰਾਉਣਾ ਚਾਹੁੰਦੀ ਹੈ, ਤੇ ਆਤਸ਼ੀ ਨੇ ਆਖਿਆ ਕਿ ਇਹ ਉਹ ਮੈਨੂੰ ਸੌਰਵ ਭਾਰਦਵਾਜ, ਦੁਰਗੇਸ਼ ਪਾਠਕ ਤੇ ਰਾਘਵ ਚੱਡਾ ਨੂੰ ਗ੍ਰਿਫਤਾਰ ਕਰਨਗੇ। ਤੇ ਇਸੇ ਵਿਚਕਾਰ ਭਾਜਪਾ ਦੇ ਆਗੂ ਜਿਹੜੇ ਮਨਜਿੰਦਰ ਸਿੰਘ ਸਰ ਸਰਸਾ ਨੇ ਆਤਸ਼ੀ ਦੇ ਦੋਸ਼ਾਂ ਦਾ ਖੰਡਨ ਕਰਦਿਆਂ ਆਖਿਆ ਕਿ ਉਹਨਾਂ ਨੂੰ ਦੱਸਣਾ ਚਾਹੀਦਾ ਹੈ ਕਿ ਕਿਸ ਨੇ ਉਹਨਾਂ ਨਾਲ ਸੰਪਰਕ ਕੀਤਾ ਤਾਂ ਜੋ ਉਹਨੂੰ ਫੜਿਆ ਜਾ ਸਕੇ। ਤੇ ਆਮ ਆਦਮੀ ਪਾਰਟੀ ਦੇ ਨੇਤਾਵਾਂ ਵੱਲੋਂ ਵੀ ਪਹਿਲਾਂ ਵੀ ਇਸ ਤਰ੍ਹਾਂ ਦੇ ਦੋਸ਼ ਲਾਏ ਗਏ ਤੇ ਭਾਜਪਾ ਨੇ ਹਰ ਵਾਰ ਉਹਨਾਂ ਤੋਂ ਸਬੂਤਾਂ ਦੀ ਮੰਗ ਕੀਤੀ ਸੀ। ਆਤਸ਼ੀ ਨੇ ਆਖਿਆ ਕਿ ਭਾਜਪਾ ਨੇ ਉਮੀਦ ਕੀਤੀ ਸੀ ਕਿ ਕੇਜਰੀਵਾਲ ਦੀ ਗ੍ਰਿਫਤਾਰੀ ਤੋਂ ਬਾਅਦ ਆਮ ਆਦਮੀ ਪਾਰਟੀ ਟੁੱਟ ਜਾਏਗੀ, ਪਰ ਐਤਵਾਰ ਨੂੰ ਰਾਮਲੀਲਾ ਮੈਦਾਨ ਦੇ ਵਿੱਚ ਰੈਲੀ ਤੋਂ ਬਾਅਦ ਜਿਹੜੇ ਲੱਖਾਂ ਲੋਕ ਆਏ, ਉਹ ਦਸ ਦਿਨਾਂ ਦੇ ਵਿੱਚ ਆਮ ਆਦਮੀ ਪਾਰਟੀ ਦੀਆਂ ਸੜਕਾਂ ਤੇ ਚੱਲ ਰਹੇ ਸੰਘਰਸ਼ ਤੋਂ ਬਾਅਦ ਭਾਜਪਾ ਨੂੰ ਲੱਗ ਰਿਹਾ ਹੈ ਕਿ ਆਮ ਆਦਮੀ ਪਾਰਟੀ ਦੇ ਚਾਰ ਨੇਤਾਵਾਂ ਨੂੰ ਗ੍ਰਿਫਤਾਰ ਕਰਨਾ ਕਾਫੀ ਨਹੀਂ। ਦੂਜਾ, ਹੁਣ ਆਮ ਆਦਮੀ ਪਾਰਟੀ ਦੇ ਚਾਰ ਹੋਰ ਨੇਤਾਵਾਂ ਨੂੰ ਗ੍ਰਿਫਤਾਰ ਕੀਤੇ ਜਾਣ ਦਾ ਦਾਅਵਾ ਆਤਸ਼ੀ ਕਰ ਰਹੀ ਹੈ। ਆਮ ਆਦਮੀ ਪਾਰਟੀ ਦੇ ਨੇਤਾ ਨੇ ਇਹ ਵੀ ਖਦਸ਼ਾ ਜ਼ਾਹਰ ਕੀਤਾ ਹੈ ਕਿ ਉਹਨਾਂ ਦੇ ਘਰ ਤੇ ਆਉਣ ਵਾਲੇ ਸਮੇਂ ਦੇ ਵਿੱਚ ਛਾਪੇਮਾਰੀ ਕੀਤੀ ਜਾਏਗੀ, ਸੰਮਣ ਭੇਜੇ ਜਾਣਗੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਏਗਾ ਤੇ ਈਡੀ ਵੱਲੋਂ ਉਹਨਾਂ ਦੇ ਨਾਮ ਦਾ ਜ਼ਿਕਰ ਅਦਾਲਤ ਵਿੱਚ ਕੀਤੇ ਜਾਣ ਨੂੰ ਲੈ ਕੇ ਜਦੋਂ ਸਵਾਲ ਕੀਤਾ ਕਿ ਉਹਨਾਂ ਦੀ ਗ੍ਰਿਫਤਾਰੀ ਹੋ ਸਕਦੀ ਹੈ, ਤੇ ਆਤਸ਼ੀ ਨੇ ਆਖਿਆ ਕਿ ਹਾਂ, ਬਿਲਕੁਲ ਸੰਭਵ ਹੈ। ਉਹਨਾਂ ਨੇ ਕਿਹਾ ਕਿ ਕੱਲ੍ਹ ਜੋ ਈਡੀ ਨੇ ਸੌਰਵ ਤੇ ਮੇਰਾ ਨਾਮ ਲਿਆ ਉਹ ਇੱਕ ਬਿਆਨ ਦੇ ਆਧਾਰ ਤੇ ਹੈ ਜੋ ਪਹਿਲਾਂ ਤੋਂ ਸੀਬੀਆਈ ਤੇ ਈਡੀ ਦੀ ਚਾਰਜ ਸ਼ੀਟ ਦੇ ਵਿੱਚ ਹੈ, ਔਰ ਇਸੇ ਬਿਆਨ ਨੂੰ ਇਸ ਲਈ ਚੱਕਿਆ ਗਿਆ ਕਿ ਭਾਜਪਾ ਨੂੰ ਲੱਗ ਰਿਹਾ ਕਿ ਕੇਜਰੀਵਾਲ, ਮਨੀਸ਼ ਸਿਸੋਦੀਆ ਤੇ ਸਤਿੰਦਰ ਜੈਨ ਦੇ ਜੇਲ੍ਹ ਤੋਂ ਜਾਣ ਤੋਂ ਬਾਅਦ ਆਮ ਆਦਮੀ ਪਾਰਟੀ ਜ਼ਮੀਨੀ ਪੱਧਰ ਤੇ ਬਹੁਤ ਮਜ਼ਬੂਤੀ ਨਾਲ ਲੜ ਰਹੀ ਹੈ ਤੇ ਦੂਜੀ ਲਾਈਨ ਦੇ ਨੇਤਾਵਾਂ ਨੂੰ ਗ੍ਰਿਫਤਾਰ ਕੀਤਾ ਜਾ ਸਕੇ। ਕੱਲ੍ਹ ਸੋਮਵਾਰ ਈਡੀ ਨੇ ਕੇਜਰੀਵਾਲ ਨੂੰ ਅਦਾਲਤ ਦੇ ਵਿੱਚ ਪੇਸ਼ ਕਰਦਿਆਂ ਹੋਇਆਂ ਦਿੱਲੀ ਦੇ ਮੁੱਖ ਮੰਤਰੀ ਨੇ ਵਿਜੇ ਨਾਇਰ ਦੇ ਸਬੰਧ ਵਿੱਚ ਆਪਣੇ ਮੰਤਰੀਆਂ ਆਤਸ਼ੀ ਤੇ ਸੌਰਵ ਭਾਰਦਵਾਜ ਦਾ ਨਾਮ ਲਿਆ। ਈਡੀ ਦੇ ਮੁਤਾਬਕ ਕੇਜਰੀਵਾਲ ਨਾਲ ਜਦੋਂ ਵਿਜੇ ਨਾਇਰ ਦੇ ਸਬੰਧਾਂ ਨੂੰ ਲੈ ਕੇ ਸਵਾਲ ਕੀਤਾ ਤਾਂ ਉਹਨਾਂ ਨੇ ਆਖਿਆ ਕਿ ਇਹਨਾਂ ਦੇ ਵਿਚਕਾਰ ਸੰਪਰਕ ਜਿਹੜਾ ਘੱਟ ਸੀ। ਕਥਿਤ ਤੌਰ ਤੇ ਕੇਜਰੀਵਾਲ ਨੇ ਆਖਿਆ ਕਿ ਨਾਇਰ ਉਹਨਾਂ ਨੂੰ ਨਹੀਂ ਬਲਕਿ ਆਤਸ਼ੀ ਤੇ ਸੌਰਵ ਨੂੰ ਰਿਪੋਰਟ ਕਰਦਾ ਰਿਹਾ ਹੈ। ਇਹ ਪਹਿਲੀ ਵਾਰ ਹੈ ਜਦੋਂ ਆਤਸ਼ੀ ਤੇ ਸੌਰਵ ਭਾਰਦਵਾਜ ਦਾ ਵੀ ਨਾਮ ਕਥਿਤ ਸ਼ਰਾਬ ਘੁਟਾਲੇ ਵਿੱਚ ਲਿਆ ਗਿਆ। ਜਿਸ ਵਕਤ ਈਡੀ ਨੇ ਇਹ ਦਾਅਵਾ ਕੀਤਾ ਉਦੋਂ ਆਤਸ਼ੀ ਵੀ ਉੱਥੇ ਮੌਜੂਦ ਸੀ। ਅਦਾਲਤ ਤੋਂ ਜਦੋਂ ਆਤਸ਼ੀ ਨਿਕਲੀ ਤਾਂ ਮੀਡੀਆ ਕਰਮਚਾਰੀਆਂ ਨੇ ਨਾਮ ਲਏ ਜਾਣ ਤੇ ਉਸ ਤੋਂ ਪ੍ਰਤੀਕਿਰਿਆ ਮੰਗੀ, ਲੇਕਿਨ ਆਮ ਆਦਮੀ ਪਾਰਟੀ ਦੀ ਨੇਤਾ ਆਤਸ਼ੀ ਬਿਨਾਂ ਕੋਈ ਜਵਾਬ ਦਿੱਤਿਆਂ ਉੱਥੋਂ ਚੁੱਪਚਾਪ ਨਿਕਲ ਗਏ। ਦਿਨ ਭਰ ਆਤਸ਼ੀ ਤੇ ਸੌਰਵ ਭਾਰਦਵਾਜ ਵੱਲੋਂ ਕੋਈ ਪ੍ਰਤੀਕਿਰਿਆ ਨਹੀਂ ਆਈ, ਕੋਈ ਟਿੱਪਣੀ ਨਹੀਂ ਆਈ, ਔਰ ਇਸ ਨੂੰ ਲੈ ਕੇ ਭਾਜਪਾ ਨੇਤਾਵਾਂ ਨੇ ਵੀ ਆਪਣੀ ਜਿਹੜੀ ਹੈ ਚੁਟਕੀ ਲਈ। ਹਾਲਾਂਕਿ ਆਮ ਆਦਮੀ ਪਾਰਟੀ ਦੇ ਨੇਤਾ ਜਿਹੜੀ ਜੈਸਮੀਨ ਸ਼ਾਹ ਹੈ, ਉਹਨਾਂ ਨੇ ਆਖਿਆ ਕਿ ਇਹ ਕੋਈ ਗੱਲ ਨਵੀਂ ਗੱਲ ਨਹੀਂ, ਔਰ ਇਸੇ ਤਰ੍ਹਾਂ ਸ਼ਾਹ ਨੇ ਆਖਿਆ ਕਿ ਜਦੋਂ ਵਿਜੇ ਨਾਇਰ ਨੂੰ ਪਹਿਲੀ ਵਾਰ ਹਿਰਾਸਤ ਵਿੱਚ ਲਿਆ ਗਿਆ ਸੀ ਤਦ ਉਹਨਾਂ ਨੂੰ ਇਹ ਕਿਹਾ ਸੀ ਕਿ ਇਹ ਕੇਜਰੀਵਾਲ ਨਹੀਂ ਬਲਕਿ ਆਤਸ਼ੀ ਤੇ ਸੌਰਵ ਭਾਰਦਵਾਜ ਨੂੰ ਜਿਹੜੇ ਰਿਪੋਰਟ ਕਰਦੇ ਸੀਗੇ। ਔਰ ਆਮ ਆਦਮੀ ਪਾਰਟੀ ਦੇ ਨੇਤਾ ਨੇ ਪੁੱਛਿਆ ਕਿ ਜਿਹੜੇ ਫੈਕਟ ਪਹਿਲਾਂ ਤੋਂ ਅਦਾਲਤ ਦੇ ਸਾਹਮਣੇ ਹੈ ਤੇ ਦੁਬਾਰਾ ਈਡੀ ਕਿਉਂ ਇਸ ਨੂੰ ਚੱਕ ਰਹੀ ਹੈ। ਉਹਨਾਂ ਨੇ ਦੋਸ਼ ਲਾਇਆ ਕਿ ਈਡੀ ਆਮ ਆਦਮੀ ਪਾਰਟੀ ਦੇ ਹੋਰ ਨੇਤਾਵਾਂ ਨੂੰ ਗ੍ਰਿਫਤਾਰ ਜਿਹੜਾ ਕਰਨਾ ਚਾਹੁੰਦੀ ਹੈ। ਸੋ ਹੁਣ ਆਤਸ਼ੀ ਦਾ ਬੀਜੇਪੀ ਤੋਂ ਆਫਰ ਮਿਲਣ ਦਾ ਦਾਅਵਾ ਤੇ ਰਾਘਵ ਚੱਢਾ ਸਮੇਤ ਚਾਰ ਵਿਅਕਤੀਆਂ ਦੀ ਹੋਰ ਗ੍ਰਿਫਤਾਰੀ ਹੋਣ ਦੀ ਜਿਹੜੀ ਸੰਭਾਵਨਾ ਇਹ ਆਤਸ਼ੀ ਨੇ ਦੱਸੀ ਹੈ। ਸੋ ਇਹ ਸੀ ਆਤਸ਼ੀ, ਸੌਰਵ ਭਾਰਦਵਾਜ, ਅਰਵਿੰਦ ਕੇਜਰੀਵਾਲ ਤੇ ਹੋਰ ਜਿਹੜੇ ਚਾਰ ਆਗੂਆਂ ਦੇ ਦੁਬਾਰਾ ਤੋਂ ਫੜੇ ਜਾਣ ਦੀ ਘਟਨਾ ਸੰਬੰਧੀ ਚੱਲ ਰਹੀ ਚਰਚਾ ਦੀ ਇੱਕ ਵਿਸ਼ੇਸ਼ ਰਿਪੋਰਟ।